ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਮੁੰਡੇ ਵਾਲਿਆਂ ਨੇ ਵੇਖਣ ਆਉਣਾ ਸੀ ਤੇ ਚੰਨੀ ਲਈ ਇਹ ਛੇਵਾਂ ਮੁੰਡਾ ਸੀ ਜੋ ਉਸ ਨੂੰ ਦੇਖਣ ਆ ਰਿਹਾ ਸੀ। ਉਸ ਲਈ ਇੰਜ ਬਹੁਤ ਔਖਾ ਸੀ, ਵਾਰ-ਵਾਰ ਸੱਜ ਕੇ ਜਾਣਾ ਤੇ ਫੇਰ ਅੱਗੋਂ ਨਾ ਸੁਣਨੀ। ਹੁਣ ਤੇ ਵਿਆਹ ਵਾਲੇ ਚਾਅ ਵੀ ਲੱਥ ਗਏ ਸੀ। ਮੁੰਡੇ ਵਾਲੇ ਆ ਗਏ, ਚਾਹ ਪਾਣੀ ਪੀ ਲੈਣ ਦੇਣ ਦੀ ਗੱਲ ਚੱਲੀ। ਗੱਲ ਉੱਕੀ ਪੁੱਕੀ 25 ਲੱਖ ਤੇ ਨਿਬੜੀ। ਵਿਆਹ ਦਾ ਸਾਰਾ ਖਰਚਾ ਕੱਢ ਕੇ ਬਾਕੀ ਪੈਸੇ ਝੋਲੀ ਪਾਉਣ ਦੀ ਗੱਲ ਵਿਚੋਲੇ ਨੇ ਚੰਨੀ ਦੇ ਪਿਓ ਕੋਲ ਠੋਕਰ ਲਈ। ਚੰਨੀ ਨੂੰ ਬੁਲਾਇਆ ਗਿਆ ਤੇ ਹਮੇਸ਼ਾ ਦੀ ਤਰ੍ਹਾਂ ਚੰਨੀ ਨੂੰ ਅੰਦਰੋਂ ਅੰਦਰ ਘਬਰਾਹਟ ਹੋਣ ਲੱਗੀ, ਪਰ ਆਪਣੇ ਆਪ ਨੂੰ ਸੰਭਾਲਦਿਆਂ ਉਹ ਸਭ ਨੂੰ ਸਤਿ ਸ਼੍ਰੀ ਅਕਾਲ ਬੁਲਾ ਕੇ ਸੋਫੇ ਤੇ ਬੈਠੇ ਆਪਦੇ ਭਰਾ ਕੋਲ ਜਾ ਕੇ ਬੈਠ ਗਈ। ਨਾਲ ਦੇ ਸੋਫੇ ਤੇ ਬੈਠੀ ਮੁੰਡੇ ਦੀ ਮਾਂ ਨੇ ਚੰਨੀ ਨਾਲ ਰਸਮੀ ਗੱਲਾਂ ਬਾਤਾਂ ਕੀਤੀਆਂ ਤੇ ਗੱਲਾਂ 'ਚੋਂ ਗੱਲ ਇਹ ਵੀ ਕੀਤੀ ਕਿ ਬੇਟਾ, ਐਮ.ਏ. ਕਾਹਤੋਂ ਵਿੱਚੋਂ ਛੱਡ ਦਿੱਤੀ? ਚੰਨੀ ਨੇ ਰੋਣ ਹੱਕਾ ਮੂੰਹ ਬਣਾ ਲਿਆ, ਪਰ ਨਾਲ ਬੈਠੇ ਉਸਦੇ ਭਰਾ ਨੇ ਉਸਦਾ ਹੱਥ ਘੁੱਟ ਕੇ ਫੜ ਲਿਆ ਤੇ ਅੱਖਾਂ ਭਰ ਆਉਂਦਾ ਸਿਰ ਹਿਲਾਇਆ, ਜਿਵੇਂ ਕਹਿ ਰਿਹਾ ਹੋਵੇ ਕਿ ਨਾ ਰੋਣਾ ਨਹੀਂ। ਅੱਗੇ ਗੱਲ ਹੋਣ ਲੱਗੀ ਕਿ ਬੇਟਾ, ਤੁਹਾਡੇ ਅੱਖਾਂ ਦੇ ਘੇਰੇ ਕਾਲੇ ਕਾਹਤੋਂ ਨੇ? ਕੋਈ ਮੈਡੀਸਨ ਨਹੀਂ ਲਈ? ਚੰਨੀ ਦੀ ਭੁੱਬ ਨਿਕਲ ਗਈ ਅਤੇ ਉਹ ਉੱਚੀ ਉੱਚੀ ਰੋਣ ਲੱਗ ਗਈ। ਸਾਰੇ ਹੈਰਾਨ ਹੋਏ। ਮੁੰਡੇ ਦੀ ਮਾਂ ਨੇ ਵਿਚੋਲਣ ਦੇ ਕੰਨ 'ਚ ਘੁਸਰ-ਮੁਸਰ ਕੀਤੀ, ਕੁੜੀ ਤਾਂ ਟੈਨਸ਼ਨ 'ਚ ਲੱਗਦੀ ਐ, ਲੱਗਦਾ ਘਰ ਦੇ ਧੱਕਾ ਕਰ ਰਹੇ ਐ ਵਿਆਹ ਨੂੰ, ਜਾਂ ਫਿਰ ਕੁੜੀ ਨੂੰ ਕੋਈ ਕਸਰ ਕੁਸਰ ਹੁੰਦੀ ਹੋਊ। ਚੱਲੀਏ ਆਪਾਂ ਇੱਥੋਂ। ਵਿਚੋਲਣ ਗੱਲ ਅਣਸੁਣੀ ਜਿਹੀ ਕਰ ਕਹਿੰਦੀ ਕਿ ਕੋਈ ਨਾ, 2 ਮਿੰਟ ਹੋਰ ਬੈਠੇ ਭੈਣ ਜੀ। ਐਨੇ ਨੂੰ ਮੁੰਡੇ ਦੇ ਪਿਓ ਨੇ ਕਿਹਾ ਕਿ ਚਲੋ ਮੁੰਡਾ ਕੁੜੀ ਮਿਲ ਲੈਣ ਇਕੱਲੇ, ਕੋਈ ਗੱਲਬਾਤ ਪੁੱਛਣੀ ਹੋਵੇ ਉਹਨਾਂ ਨੇ ਤਾਂ। ਮੁੰਡਾ ਉੱਠ ਕੇ ਪੌੜੀਆਂ ਚੜ੍ਹ ਕੇ ਚੁਬਾਰੇ 'ਚ ਚਲਾ ਗਿਆ। ਉੱਥੇ ਚੁਬਾਰੇ 'ਚ ਬੈੱਡ ਤੇ ਲਾਲ ਰੰਗ ਦੀ ਡਾਇਰੀ ਪਈ ਸੀ। ਮੁੰਡੇ ਨੇ ਜੱਕਾ-ਤੱਕੀ 'ਚ ਡਾਇਰੀ ਖੋਲ੍ਹੀ ਤੇ ਅੱਜ ਦੀ ਤਰੀਕ ਤੇ ਚੰਨੀ ਨੇ ਆਪਦੀ ਮਾਂ ਨੂੰ ਛੋਟਾ ਜਿਹਾ ਖ਼ਤ ਲਿਖਿਆ ਸੀ। ਮਾਂ, ਅੱਜ ਫੇਰ ਛੇਵੀਂ ਵਾਰ ਕੋਈ ਮੁੰਡਾ ਦੇਖਣ ਆ ਰਿਹਾ ਹੈ। ਮੈਨੂੰ ਪਤਾ ਹੈ ਉਸਨੇ ਮੈਨੂੰ ਦੇਖ ਕੇ ਨਾਂਹ ਹੀ ਕਰ ਦੇਣੀ ਹੈ, ਪਰ ਫੇਰ ਵੀ ਮੈਂ ਤੇਰਾ ਸਵਾ ਕੇ ਦਿੱਤਾ ਨਵਾਂ ਸੂਟ ਪਾਇਆ। ਪਤਾ ਮਾਂ, ਤੇਰੇ ਜਾਣ ਤੋਂ ਬਾਅਦ ਘਰ ਦੇ ਕਾਹਲੇ ਐ ਮੈਨੂੰ ਤੋਰਨ ਲਈ। ਉਹ ਵੀ ਤਾਂ ਸਹੀ ਐ, ਧੀਆਂ ਨੂੰ ਕਿੰਨਾ ਟਾਈਮ ਘਰ ਰੱਖ ਸਕਦਾ ਕੋਈ। ਮਾਂ, ਇਹ ਦੁੱਖ ਨਹੀਂ ਕਿ ਮੈਂ ਵਿਆਹੀ ਜਾਣਾ, ਦੁੱਖ ਇਹ ਹੈ ਕਿ ਤੇਰੀ ਥਾਂ ਕੌਣ ਭਰੂਗਾ। ਤੂੰ ਜਦੋਂ ਦੀ ਰੱਬ ਕੋਲ ਗਈ ਐ, ਮੇਰੀਆਂ ਅੱਖਾਂ ਸੌਂ ਕੇ ਵੀ ਨਹੀਂ ਸੌਂਦੀਆਂ।
ਮਾਂ, ਮੈਂ ਡਿਪਰੈਸ਼ਨ 'ਚ ਹਾਂ ਅਤੇ ਮੁੰਡੇ ਵਾਲੇ ਇਹ ਕਹਿ ਕੇ ਨਾ ਕਰ ਦਿੰਦੇ ਆ ਕਿ ਕੁੜੀ ਵਿਆਹ ਨੂੰ ਰਾਜੀ ਨਹੀਂ ਲੱਗਦੀ। ਕੀ ਦੱਸਾਂ ਮੇਰੇ ਵੀ ਚਾਅ। ਚੰਗਾ ਮਾਂ, ਮੁੰਡੇ ਵਾਲੇ ਆ ਗਏ, ਫੇਰ ਦੱਸੂੰਗੀ ਕੀ ਹੋਇਆ। ਡਾਇਰੀ ਪੜ੍ਹਦਿਆਂ ਮੁੰਡੇ ਦੇ ਅੱਖਾਂ 'ਚ ਅੱਥਰੂ ਸੀ ਤੇ ਮੁੰਡੇ ਨੇ ਆਪਦੀ ਜੇਬ 'ਚੋਂ ਪੈੱਨ ਕੱਢ ਲਿਖ ਦਿੱਤਾ, ਪੈਰੀਂ ਪੈਨਾ ਮਾਂ, ਮੈਂ ਤੁਹਾਡਾ ਜਵਾਈ ਤੇ ਤੁਹਾਡੀ ਕੁੜੀ ਮੈਨੂੰ ਪਿਆਰੀ ਲੱਗੀ। ਤੁਸੀਂ ਹੁਣ ਉਸ ਦੀ ਫਿਕਰ ਨਾ ਕਰਨਾ, ਮੈਂ ਹੈਗਾ ਉਸ ਨੂੰ ਸੰਭਾਲ ਲਵਾਂਗਾ। ਮੁੰਡੇ ਨੇ ਐਨਾ ਲਿਖ ਕੇ ਡਾਇਰੀ ਬੰਦ ਕਰ ਦਿੱਤੀ ਤੇ ਨੀਚੇ ਆ ਗਿਆ। ਚੰਨੀ ਠੀਕ ਹੋ ਕੇ ਹਾਲੇ ਪਾਣੀ ਪੀ ਕੇ ਉੱਪਰ ਜਾਣ ਲਈ ਸੋਫੇ ਤੋਂ ਉੱਠਣ ਲੱਗੀ ਸੀ ਕਿ ਮੁੰਡਾ ਉੱਥੋਂ ਆਇਆ। ਚੰਨੀ ਦੇ ਸਾਹ ਤੇਜ਼ ਹੋ ਗਏ ਤੇ ਆਪਦੇ ਪਿਓ ਦੇ ਮੂੰਹ ਵੱਲ ਦੇਖਣ ਲੱਗੀ ਕਿ ਇਸ ਵਾਰ ਫੇਰ ਨਾ ਸੁਣ ਕੇ ਬਾਪੂ ਦਾ ਚਿਹਰਾ ਫੇਰ ਨਾ ਮੁਰਝਾ ਜਾਵੇ। ਮੁੰਡਾ ਆਪਦੀ ਮਾਂ ਕੋਲ ਆ ਕੇ ਕਹਿੰਦਾ, ਦਿਨ ਤਰੀਕ ਦੇਖ ਲਓ, ਕੁੜੀ ਪਸੰਦ ਹੈ ਮੈਨੂੰ। ਕਹਿੰਦੇ ਆ ਤਾਂ ਅੱਜ ਹੀ ਚੁੰਨੀ ਚੜ੍ਹਾਵਾ ਕਰ ਲੈਂਦੇ ਆ। ਮਾਂ ਦਾ ਮੂੰਹ ਉੱਡ ਗਿਆ ਕਿ ਇੰਨੀਆਂ ਸੋਹਣੀਆਂ ਕੁੜੀਆਂ ਦੇਖ ਕੇ ਹਾਂ ਨਾ ਕਰਨ ਵਾਲਾ ਇਸ ਕੁੜੀ ਲਈ ਕਿਵੇਂ ਮੰਨ ਗਿਆ। ਸਾਰੇ ਕਹਿਣ ਲੱਗੇ ਕਿ ਅੱਜ ਨਹੀਂ ਸੁੱਖੀ ਸਾਂਦੀ ਵਿਆਹ ਕਰਕੇ ਤੋਰਾਂਗੇ ਕੁੜੀ। ਮੁੰਡਾ ਵਿਚੋਲੇ ਨੂੰ ਪਾਸੇ ਕਰਕੇ ਕਹਿੰਦਾ ਕਿ ਵਿਆਹ ਦਾ ਖਰਚਾ ਅੱਧੋ ਅੱਧ ਕਰਾਂਗੇ, ਕਹਿ ਦੇਣਾ ਕੁੜੀ ਦੇ ਪਿਓ ਨੂੰ। ਮੁੰਡੇ ਦੀ ਮਾਂ ਨੇ ਉਲਝੀ ਜਿਹੀ ਨੇ ਚੰਨੀ ਦੇ ਖੰਭਣੀ ਬੰਨ੍ਹ ਕੇ ਮੂੰਹ ਮਿੱਠਾ ਕਰਵਾ ਦਿੱਤਾ। ਸਾਰੇ ਇੱਕ ਦੂਜੇ ਨੂੰ ਵਧਾਈਆਂ ਦੇਣ ਲੱਗੇ। ਚੰਨੀ ਬਹੁਤ ਖੁਸ਼ ਹੋਈ ਤੇ ਅੱਖਾਂ 'ਚ ਪਾਣੀ ਭਰ ਆਪਦੇ ਭਰਾ ਨੂੰ ਘੁੱਟ ਕੇ ਮਿਲੀ। ਇਹ ਕਮਾਲ ਉਸ ਖਤ ਦਾ ਸੀ ਜੋ ਉਸਨੇ ਆਪਦੀ ਮਾਂ ਨੂੰ ਪਾਇਆ ਸੀ ਤੇ ਕਿਸੇ ਹੋਰ ਨੂੰ ਮਿਲ ਗਿਆ ਸੀ, ਜੋ ਉਸਦੀ ਮਾਂ ਦੀ ਖਾਲੀ ਥਾਂ ਭਰਨ ਰਾਹ 'ਚੋਂ ਮੁੜ ਆਇਆ ਸੀ।